ਆਸਟ੍ਰੇਲੀਆ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਸਟੂਡੈਂਟਸ ਦੇ ਮਨ ਵਿੱਚ ਇੱਕ ਵੱਡਾ ਸਵਾਲ ਇਹ ਵੀ ਰਹਿੰਦਾ ਕਿ ਅਸੀਂ ਕਿਹੜੀ ਜਗ੍ਹਾ ਅਪਲਾਈ ਕਰੀਏ ਕਿਉਂਕਿ ਕਿਸੇ ਵੀ ਕੰਟਰੀ ਦੀ ਗੱਲ ਹੋਵੇ ਅਲੱਗ-ਅਲੱਗ ਏਰੀਆਜ਼ ਹੁੰਦੇ ਨੇ ਤੇ ਉਸ ਦੇ ਵਿੱਚੋਂ ਸਪੈਸ਼ਲੀ ਅਗਰ ਆਪਾਂ ਰੀਜਨਲ ਏਰੀਆਜ਼ ਦੀ ਗੱਲ ਕਰੀਏ ਤਾਂ ਉੱਥੇ ਸਟੂਡੈਂਟਸ ਨੂੰ ਕਈ ਚੰਗੇ ਮੌਕੇ ਵੀ ਮਿਲ ਜਾਂਦੇ ਨੇ ਥੋੜਾ ਉਹਨਾਂ ਦਾ ਜਿਹੜੀ ਪੜ੍ਹਾਈ ਦਾ ਖਰਚਾ ਉਹ ਵੀ ਥੋੜਾ ਕਿਤੇ ਨਾ ਕਿਤੇ ਘਟ ਜਾਂਦਾ ਹੈ ਕੰਮ ਦੇ ਮੌਕੇ ਵੀ ਚੰਗੇ ਮਿਲ ਜਾਂਦੇ ਨੇ ਤੇ ਇਸੇ ਲਈ ਆਪਾਂ ਜਦੋਂ ਆਸਟ੍ਰੇਲੀਆ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਇੱਥੇ ਵੀ ਰੀਜਨ ਗੱਲ ਕਰੀਏ ਕਿ ਕਿਹੜੇ ਏਰੀਆਜ਼ ਦੇ ਵਿੱਚ ਸਟੂਡੈਂਟਸ ਨੂੰ ਚੰਗੀਆਂ ਆਪਸ਼ਨਸ ਮਿਲ ਸਕਦੀਆਂ ਨੇ ਪੜ੍ਹਾਈ ਨੂੰ ਲੈ ਕੇ ਬਜਟ ਵਿੱਚ ਉਹਦਾ ਥੋੜਾ ਜਿਹਾ ਫਰਕ ਪੈਂਦਾ ਹੋਵੇ ਜਾਂ ਕੰਮ ਨੂੰ ਲੈ ਕੇ ਅੱਗੇ ਜਾਂ ਪੀਆਰ ਨੂੰ ਲੈ ਕੇ ਵੀ ਅੱਗੇ ਉਹਨਾਂ ਨੂੰ ਅੱچھے ਆਪਸ਼ਨਸ ਮਿਲ ਸਕਣ ਉਸ ਉੱਪਰ ਅੱਜ ਆਪਾਂ ਗੱਲ ਕਰਾਂਗੇ ਇਸ ਲਈ ਵੀਡੀਓ ਅੱਜ ਦੀ ਤੁਹਾਡੇ ਸਾਰਿਆਂ ਲਈ ਹੀ ਬਹੁਤ ਖਾਸ ਰਹਿਣ ਵਾਲੀ ਹੈ ਸਵਾਗਤ ਹੈ ਜੀ ਸਾਰਿਆਂ ਦਾ ਮੈਂ ਹਰਜੋਤ ਕੌਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਆਫ ਬ੍ਰਾਡ ਚੰਡੀਗੜ੍ਹ ਆਫਿਸ ਤੋਂ ਆਸਟ੍ਰੇਲੀਆ ਸਟਡੀ ਵੀਜ਼ਾ ਐਕਸਪਰਟ ਮਨਪ੍ਰੀਤ ਸਿੰਘ ਜੀ ਮਾਜੀ ਸਾਡੇ ਨਾਲ ਨੇ ਬਹੁ ਸਮਨਪ੍ਰੀ ਜੀ ਸਿੱਧਾ ਟਾਪਿਕ ਤੇ ਆਈਏ ਏਰੀਆ ਵਾਈਜ਼ ਅਗਰ ਆਪਾਂ ਆਸਟ੍ਰੇਲੀਆ ਨੂੰ ਦੇਖਦੇ ਆ ਤਾਂ ਕਿਸ ਤਰ੍ਹਾਂ ਦੇ ਸਟੂਡੈਂਟ ਨੂੰ ਤੁਸੀਂ ਕਿਹੜਾ ਏਰੀਆ ਸੁਜੈਸਟ ਕਰਨਾ ਚਾਹੋਗੇ ਕੀ ਇਹ ਫਰਕ ਪੈਂਦਾ ਹੈ ਕਿਸ ਤਰ੍ਹਾਂ ਦੀ ਪ੍ਰੋਫਾਈਲ ਹੈ ਅਗਰ ਬਹੁਤ ਅੱਛਾ ਸਟੂਡੈਂਟ ਹੈ ਉਹਨੂੰ ਕਿਸ ਏਰੀਆ ਵੱਲ ਜਾਣਾ ਚਾਹੀਦਾ ਥੋੜਾ ਵੀਕ ਪ੍ਰੋਫਾਈਲ ਹੈ ਤਾਂ ਬਜਟ ਵਾਈਜ਼ ਵੀ ਅਗਰ ਆਪਾਂ ਗੱਲ ਕਰੀਏ ਕਿ ਕਿੰਨਾ ਕੁ ਫਰਕ ਪੈਂਦਾ ਹੈ ਅਗਰ ਆਪਾਂ ਏਰੀਆ ਅਲੱਗ-ਅਲੱਗ ਏਰੀਏ ਬਾਰੇ ਸੁਣਦੇ ਆ ਜਾਂ ਸਮਝਣਾ ਚਾਹੀਏ ਜੀ ਹਰਜੋਤ ਮੈਂ ਦੇਖੋ ਏਰੀਆ ਬਹੁਤ ਵੱਡਾ ਰੋਲ ਪਲੇ ਕਰਦਾ ਹੈ ਸਿਲੈਕਸ਼ਨ ਦੇ ਵਿੱਚ ਵੀ ਕਿ ਜਿਹੜੇ ਰੀਜਨਲ ਏਰੀਆਜ਼ ਆ ਜਿਹੜੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਡਿਵੈਲਪਡ ਸਿਟੀਜ਼ ਤੋਂ ਹਟ ਕੇ ਆ ਜਿੱਦਾਂ ਪੁਰਾਣੇ ਸਿਟੀਜ਼ ਜਿਹੜੇ ਵੱਡੇ ਮੈਲਬਨ ਸਿਡਨੀ ਡਿਵੈਲਪਡ ਦਾ ਸਾਰਾ ਹੀ ਆਸਟ੍ਰੇਲੀਆ ਉਹਨਾਂ ਦੇ ਰੀਜਨਲ ਏਰੀਆਜ਼ ਵੀ ਉਨੇ ਹੀ ਡਿਵੈਲਪਡ ਹੈ ਬਟ ਐਸ ਕੰਪੈਰੀਟਿਵ ਟੂ ਮੈਨ ਲੱਕ ਦਾ ਮੈਲਬਨ ਸਿਡਨੀ ਤੋਂ ਸਿਰਫ ਪੋਪੂਲੇਸ਼ਨ ਦੇ ਆਧਾਰ ਤੇ ਹੀ ਅਸੀਂ ਕਹਿ ਸਕਦੇ ਹਾਂ ਕਿ ਇੰਨੇ ਡਿਵੈਲਪ ਨਹੀਂ ਆ ਤੇ ਪੋਪੂਲੇਸ਼ਨ ਥੋੜੀ ਘੱਟ ਹੈ ਤਾਂ ਹੀ ਹਾਈ ਕਮਿਸ਼ਨ ਚਾਹੁੰਦਾ ਹੈ ਕਿ ਜਿਹ ਕਿ ਉੱਥੇ ਪopulation ਵਧੇ ਸਿਟੀਜ਼ ਤੋਂ ਬਾਹਰ ਨਿਕਲੇ ਕਿਉਂਕਿ ਅਗਰ ਸਿਟੀ ਦੇ ਵਿੱਚ ਹੀ ਇੰਨੀ ਪਹਿਲੇ ਹੀ ਇੰਨਾ ਸਟੂਡੈਂਟ ਹੋ ਚੁੱਕਿਆ ਕਿ ਕੰਮ ਦੀ ਦਿੱਕਤ ਆਉਂਦੀ ਹੈ ਬੱਚਿਆਂ ਨੂੰ ਰਹਿਣ ਦੀ ਦਿੱਕਤ ਆਉਂਦੀ ਹੈ ਐਕਸਪੈਂਸਿਵ ਨੇ ਜਿਹੜੇ ਸਿਟੀਜ਼ ਨੇ ਪੁਰਾਣੇ ਤਾਂ ਮੇਨ ਲੱਗਦਾ ਰੀਜਨਲ ਏਰੀਆ ਬਹੁਤ ਬਹੁਤ ਵੱਡਾ ਬੈਨੀਫਿਟ ਹੈ ਬੱਚਿਆਂ ਦੇ ਲਈ ਅਗਰ ਉਹ ਰੀਜਨਲ ਏਰੀਆ 'ਚ ਪੜਦੇ ਆ ਦੇਖੋ ਰਹਿਣਾ ਥੋੜਾ ਜਿਹਾ ਸਸਤਾ ਹੈ ਐਜ਼ ਕੰਪੈਰੇਟਿਵ ਟੂ ਦੂਸਰੇ ਸਿਟੀਜ਼ ਦੇ ਟਰੈਵਲਿੰਗ ਸਸਤੀ ਹੈ ਠੀਕ ਹੈ ਜੀ ਔਰ ਫੀਸ ਦੇ ਉੱਪਰ ਵੀ ਥੋੜਾ ਜਿਹਾ ਯੂਨੀਵਰਸਿਟੀਆਂ ਸਕਾਲਰ ਖੋਦ ਚਾਹੁੰਦੇ ਆ ਰਿਜੀਨਲ ਨੂੰ ਪ੍ਰਮੋਟ ਕਰਨਾ ਉਹ ਇੱਕ ਸਾਲ ਦਾ ਐਕਸਟਰਾ ਵਰਕ ਪਰਮਿਟ ਦੇ ਰਹੀ ਹੈ ਕੁਝ ਪੁਆਇੰਟਸ ਐਕਸਟਰਾ ਮਿਲਦੇ ਆ ਬੱਚੇ ਨੂੰ ਰਿਜੀਨਲ ਦੇ ਵਿੱਚ ਪੜਨ ਦੇ ਤਾਂ ਰਿਜੀਨਲ ਦੇ ਬਹੁਤ ਮੇਜਰ ਬੈਨੀਫਿਟਸ ਹੈ ਐਸ ਕੰਪੈਰੀਟਿਵ ਟੂ ਦ ਸਿਟیز ਦੂਜੀ ਗੱਲ ਤੁਸੀਂ ਏਰੀਆ ਕਿ ਆ ਕਿਦਾਂ ਦੇ ਬੱਚੇ ਨੂੰ ਕਿਦਾਂ ਦੇ ਏਰੀਆ ਦੇ ਵਿੱਚ ਜਾਣਾ ਚਾਹੀਦਾ ਹੁਣ ਕੁਝ ਬੱਚੇ ਆ ਮਾਈਨਿੰਗ ਵਗੈਰਾ ਦੇ ਵਿੱਚ ਕੋਰਸੇਸ ਦੇ ਵਿੱਚ ਜਾਣਾ ਚਾਹੁੰਦੇ ਆ ਉਹਨਾਂ ਨੂੰ ਪਤਾ ਹੈ ਕਿ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਮਾਈਨਿੰਗ ਦੇ ਕੋਰਸ ਮਾਈਨਿੰਗ ਦਾ ਕੰਮ ਹੈ ਤਾਂ ਮਾਈਨਿੰਗ ਦੇ ਕੋਰਸੇਸ ਵੀ ਉੱਥੇ ਨੇ ਜਾਦਾ ਨਹੀਂ ਅਗਰ ਕੋਈ ਮੈਰੀਨ ਨਾਲ ਰਿਲੇਟਡ ਪੜਨਾ ਚਾਹੁੰਦਾ ਤਾਂ ਸਮਾਨੀਆ ਚ ਬਹੁਤ ਅੱਛੇ ਕੋਰਸਿਸ ਆ ਤਾਂ ਏਰੀਆ ਵੀ ਇਸ ਡੈਫੀਨਿਟਲੀ ਏਰੀਆ ਵੀ ਤੁਹਾਨੂੰ ਸੋਚ ਕੇ ਸਮਝ ਕੇ ਚੂਜ਼ ਕਰਨਾ ਚਾਹੀਦਾ ਕਿ ਤੁਸੀਂ ਐਕਚੁਅਲ ਦੇ ਵਿੱਚ ਕਿੱਥੇ ਪੜਨਾ ਚਾਹੁੰਦੇ ਹੋ ਗ੍ਰੈਫਟ ਯੂਨੀਵਰਸਿਟੀ ਹੈ ਜਿੱਦਾਂ ਕਿ ਉਹਨਾਂ ਦੇ ਦੋ ਕੈਂਪਸਿਸ ਹੈ ਉਹਨਾਂ ਦੀ ਨਰਸਿੰਗ ਬਹੁਤ ਅੱਛੀ ਹੈ ਨਰਸਿੰਗ ਦੇ ਵਿੱਚ ਐਜ਼ ਕੰਪੈਰੀਟਿਵ ਟੂ ਅਦਰ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦਾ এমਪਲੋਇਮੈਂਟ ਰੇਸ਼ੋ ਬਹੁਤ ਅੱਛਾ ਹੈ ਇਦਾਂ ਅਲਗ-ਅਲਗ ਯੂਨੀਵਰਸਿਟੀਆਂ ਦੇ ਅਲਗ-ਅਲਗ ਬੈਨੀਫਿਟਸ ਹੈ ਪਹਿਲਾਂ ਤਾਂ ਬੱਚੇ ਨੂੰ ਇਹ ਪ ਕੀ ਪੜਨਾ ਫਿਰ ਮੈਂ ਕਿਸ ਏਰੀਆ ਚ ਜਾਣਾ ਉਸ ਏਰੀਆ ਦੇ ਮੈਨੂੰ ਕੀ ਬੈਨੀਫਿਟਸ ਮਿਲਣਗੇ ਆਬਵੀਅਸਲੀ ਰੀਜਨਲ ਏਰੀਆਜ਼ ਆਰ ਆਲਵੇਸ ਬੈਟਰ ਦਨ ਦਾ ਜਿਹੜੇ ਪੁਰਾਣੇ ਅਰਬਨ ਏਰੀਆਜ਼ ਨੇ ਉਹਨਾਂ ਨਾਲੋਂ ਥੋੜਾ ਜੇ ਅਗਰ ਮੈਂ ਗੱਲ ਕਰਾਂ ਸਟੂਡੈਂਟਸ ਪੁਆਇੰਟ ਆਫ View ਤੋਂ ਅਗਰ ਆਪਣਾ ਖਰਚੇ ਨੂੰ ਲੈ ਕੇ ਗੱਲ ਕਰੀਏ ਫੀਸ ਨੂੰ ਲੈ ਕੇ ਲਿਵਿੰਗ ਐਕਸਪੈਂਸਸ ਨੂੰ ਲੈ ਕੇ ਇਹ ਕਿੰਨਾ ਕੁ ਫਰਕ ਇਹਦੇ ਵਿੱਚ ਵੀ ਦੇਖਣ ਨੂੰ ਮਿਲਦਾ ਜਦੋਂ ਸਟੂਡੈਂਟ ਰੀਜਨਲ ਏਰੀਆ ਨੂੰ ਚੂਜ਼ ਕਰਦਾ ਹੈ ਦੇਖੋ ਬਹੁਤ ਫਰਕ ਹੈ ਇਹਦੇ ਵਿੱਚ ਰੀਜਨਲ ਏਰੀਆਜ਼ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਲਿਵਿੰਗ ਐਕਸਪੈਂਸਸ ਆ ਠੀਕ ਹੈ ਥੋੜੀ ਅਕਮੋਡੇਸ਼ਨ इजीली ਮਿਲ ਜਾਂਦੀ ਹੈ ਔਰ ਇਹ ਟ੍ਰੈਵਲਿੰਗ ਵੀ ਸਸਤੀ ਹੈ ਕਿਉਂਕਿ ਉਹਨਾਂ ਦੀਆਂ ਆਪਣੀਆਂ ਸਟੇਟ ਗਵਰਨਮੈਂਟਸ ਜਾਂ ਉਸ ਰੀਜਨਲ ਏਰੀਆਜ਼ ਦੇ ਵਿੱਚ ਜਿਹੜੀਆਂ ਗਵਰਨਮੈਂਟਸ ਨੇ ਆਪਣਾ ਉਹ ਬਹੁਤ ਅੱਛੇ ਬੈਨੀਫਿਟਸ ਬੱਚਿਆਂ ਨੂੰ ਦਿੰਦੀਆਂ ਟ੍ਰੈਵਲ ਕਾਰਡਸ ਇਹ ਉਹ ਜਿਹੜੀਆਂ ਚੀਜ਼ਾਂ ਬਹੁਤ ਬੱਚਿਆਂ ਨੂੰ ਬੈਨੀਫਿਟ ਕਰਦੀਆਂ ਹਰ ਛੋਟਾ ਛੋਟਾ ਪੈਸਾ ਮੈਟਰ ਕਰਦਾ ਕਿਉਂਕਿ ਇੱਥੋਂ ਪੇਰੈਂਟਸ ਬੱਚਿਆਂ ਨੂੰ ਭੇਜ ਰਹੇ ਆ ਉੱਥੇ ਔਰ ਆਪਾਂ ਇੱਥੋਂ ਇੰਡੀਅਨ ਰੁਪੀਏ ਨੂੰ ਕਨਵਰਟ ਕਰਕੇ ਡਾਲਰਸ 'ਚ ਬੱਚਿਆਂ ਨੂੰ ਉੱਥੇ ਖਰਚਣ ਲਈ ਦੇਣੇ ਮੈਨੂੰ ਲੱਗਦਾ ਬਚਾਣੇ ਚਾਹੀਦੇ ਆ ओरिजिनल ਦੇ ਵਿੱਚ ਆਬਵੀਅਸਲੀ ਕਿ ਜਿਹੜੇ ਵੇਜਸ ਵੀ ਜ਼ਿਆਦਾ ਨੇ ਐਸ ਕੰਪੈਰੇਟਿਵ ਟੂ ਸਿਟیز অর ਕੰਪੀਟੀਸ਼ਨ ਥੋੜਾ ਘਟਾ ਕਿਉਂਕਿ ਬੱਚੇ ਘਟ ਆਬਵੀਅਸਲੀ ਅਗਰ ਯੂਨੀਵਰਸਿਟੀਆਂ ਵੀ ਲਿਮਿਟਿਡ ਆ ਤਾਂ ਉਨੇ ਇੰਟਰਨੈਸ਼ਨਲ ਸਟੂਡੈਂਟਸ ਵੀ ਘਟ ਹੋਣਗੇ 옵ਸ਼ਨਸ ਹਮੇਸ਼ਾ ਦੇਖੋ ਜਿੱਦਾਂ ਸਾਡੇ ਇੱਥੇ ਕੰਪੇਅਰ ਕੰਪੇਅਰ ਕਰੀਏ ਕਿ ਜਿੱਦਾਂ ਦਿੱਲੀ ਚ 옵ਸ਼ਨਸ ਆ ਜਿਹੜੀਆਂ ਅਗਰ ਅਸੀਂ ਬੈਂਗਲੌਰ ਜਾਈਏ ਬੈਂਗਲੌਰ ਹੋਰ ਕੋਰ ਕੋਸਟਲੀ ਹੋ ਜਾਂਦਾ ਤੇ ਜੇ ਅਸੀਂ ਉਹੀ ਚੰਡੀਗੜ੍ਹ ਆੰਦੇ ਆ ਜਾਂ ਚੰਡੀਗੜ੍ਹ ਤੋਂ ਅੱਗੇ ਕਿਤੇ ਜਾਂਦੇ ਆ ਉਹ ਥੋੜਾ ਸਸਤਾ ਹੁੰਦੀਆਂ ਜਾਂਦੀਆਂ ਚੀਜ਼ਾਂ ਅਕਮੋਡੇਸ਼ਨ ਸੀ ਉਹ ਤਾਂ ਸੇਮ ਕੰਪੈਰੀਜ਼ਨ ਉੱਥੇ ਹੈ ਕਿ ਅਗਰ ਤੁਸੀਂ ਵੱਡੇ ਪੁਰਾਣੇ ਸਿਟੀਸ ਜਾਓਗੇ ਉਹ ਬਹੁਤ ਕੋਸਟਲੀ ਨੇ ਅਗਰ ਤੁਸੀਂ ਰੀਜਨਲ ਏਰੀਆ ਚ ਜਾਓਗੇ ਉੱਥੇ ਹਰ ਚੀਜ਼ ਤੁਹਾਨੂੰ ਸਸਤੀ ਮਿਲੇਗੀ ਜੀ ਥੋੜਾ ਜਿਹਾ ਮੈਂ ਚਾਹੂੰਗੀ ਜ਼ਰੂਰ ਕੁਝ ਰੀਜਨਲ ਏਰੀਆਜ਼ ਦੇ ਬਾਰੇ ਅਗਰ ਤੁਸੀਂ ਨਾਮ ਉਹਨਾਂ ਦੇ ਬਾਰੇ ਸਜੈਸਟ ਕਰਨਾ ਚਾਹੋ ਸਟੂਡੈਂਟਸ ਨੂੰ ਕਿ ਇੱਥੇ ਅਪਲਾਈ ਕੀਤਾ ਜਾ ਸਕਦਾ ਕਿਉਂਕਿ ਨਵੰਬਰ ਇਨਟੇਕ ਵਾਲ ਦੇਖੀਏ ਸਟੂਡੈਂਟਸ ਕਈ ਹਲੇ ਅਪਲਾਈ ਕਰਨ ਦੇਖੋ ਰੀਜਨਲ ਏਰੀਆਜ਼ ਕਾਫੀ ਨੇ 골ਡ ਕੋਸਟ ਹੈਡ ਲੇਡ ਹਰ ਸਿਟੀ इवन ਕਿ ਮੈਲਬਨ ਦੇ ਸਰਾਉਂਡਿੰਗਸ ਦੇ ਵਿੱਚ ਵੀ ਰੀਜਨਲ ਏਰੀਆਜ਼ ਹੈ ਜਿਨ੍ਹਾਂ ਦਾ ਲੋਕਾਂ ਨੂੰ ਪਤਾ ਹੀ ਨਹੀਂ ਲੋਕ ਸੋਚਦੇ ਸਿਰਫ ਜਿਹੜਾ ਮੈਲਬਨ ਹੈ ओरिजिनल ਚ ਨਹੀਂ ਆਉਂਦਾ ਮੈਲਬਨ ਦੀ ਜਿਹੜੇ ਆਊਟਸਕਰਟ ਏਰੀਆਜ਼ ਹੈ ਜਿਲੋਂਗ ਹੈ ਬੈਂਡੀਗੋ ਹੈ ਇਹ ਸਾਰੇ ਜਿਹੜੇ ਰੀਜਨਲ ਏਰੀਆਜ਼ ਹੀ ਆਂਦੇ ਆ ਤਾਂ ਬੱਚੇ ਨੂੰ ਥੋੜੀ ਜਿਹੀ ਰਿਸਰਚ ਕਰਨੀ ਚਾਹੀਦੀ ਹੈ ਬ੍ਰਿਸਬਨ ਤੋਂ ਅੱਗੇ ਕੇਨਜ਼ ਹੈ ਕੇਨਜ਼ ਇੱਕ ਰੀਜਨਲ ਏਰੀਆ ਹੈ ਵਲਨਗੋਂਗ ਹੈ origignal ਹੈ ਤਾਂ ਬਹੁਤ ਏਰੀਆਜ਼ ਹੈ ਤੁਹਾਨੂੰ ਆਨਲਾਈਨ ਤੁਸੀਂ ਰਿਸਰਚ ਕਰੋ ਦੇਖੋ ਯੂਨੀਵਰਸਿਟੀਆਂ ਕਿਹੜੀਆਂ ਨੇ ਕੈਂਪਸਿਸ ਕਿਹੜੇ ਆ ਕੋਰਸਿਸ ਕਿਹੜੇ ਅਵੇਲੇਬਲ ਹੈ ਫਿਰ ਤੁਸੀਂ ਪੂਰਾ ਸੋਚ ਸਮਝ ਕੇ ਆਪਣੇ ਲਈ ਇੱਕ ਲੋਕੇਸ਼ਨ ਨੂੰ ਸਿਲੈਕਟ ਕਰੋ ਤੇ ਉਹਦੇ ਚ ਅਪਲਾਈ ਕਰੋ ਜੀ ਜੀ ਬਿਲਕੁਲ ਸੋ ਸਟੂਡੈਂਟ ਜ਼ਰੂਰ ਦੇਖੋ ਬਹੁਤ ਫਰਕ ਪੈਂਦਾ ਹੈ ਤੁਹਾਡੀ ਫੀਸ ਨੂੰ ਲੈ ਕੇ ਬਜਟ ਨੂੰ ਲੈ ਕੇ ਤੁਹਾਡੇ ਓਵਰ ਆਲ ਲਿਵਿੰਗ ਐਕਸਪੈਂਸਸ ਨੂੰ ਲੈ ਕੇ ਵੇਜ ਰੇਟ ਨੂੰ ਲੈ ਕੇ ਸੋ ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ ਸਟੂਡੈਂਟਸ ਲਈ ਆਈ ਹੋਪ ਤੁਹਾਨੂੰ ਅੱਜ ਦੀ ਵੀਡੀਓ ਜ਼ਰੀਏ ਕਾਫੀ ਕੁਝ ਜਾਣਨ ਨੂੰ ਮਿਲਿਆ ਪਰ ਫਿਰ ਵੀ ਮਨ ਵਿੱਚ ਕੋਈ ਡਾਊਟ ਹੈ ਕੋਈ ਸਵਾਲ ਹੈ ਨੰਬਰ ਲਗਾਤਾਰ ਡਿਸਪਲੇ ਹੈ ਇਸ ਪਰ ਕਾਲ ਕਰੋ ਪੂਰੀ ਜਾਣਕਾਰੀ ਲੋ ਜਾਂ ਫਿਰ ਸਟੱਡੀਜ਼ ਕੇਅਰ ਅਬ੍ਰੋਡ ਦੇ ਆਫਿਸ ਉਸੇ ਵਿਜ਼ਿਟ ਕਰ ਸਕਦੇ ਹੋ ਤਾਂ ਕਿ ਤੁਹਾਡੇ ਡਾਕੂਮੈਂਟਸ ਅਸੈਸਮੈਂਟ ਕੀਤੀ ਜਾਏ ਤਾਂ ਉਸ ਦੇ ਅਕੋਰਡਿੰਗਲੀ ਸਹੀ ਆਪਸ਼ਨ ਸਾਨੂੰ ਗਾਈਡ ਕੀਤੀਆਂ ਜਾ ਸਕਣ ਬਹੁਤ ਬਹੁਤ ਥੈਂਕਸ ਮੰਤਰੀ ਜੀ ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸ਼ੇਅਰ ਕੀਤੀ ਹੈ ਅੱਗੋ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਂਦੇ ਰਵਾਂਗੇ ਫਿਲਹਾਲ ਹੀ ਦਿਓ ਜੀ ਇਜਾਜ਼ਤ ਥੈਂਕ ਯੂ ਸੋ ਮਚ ਥੈਂਕ ਯੂ ਮੈਮ